ਵੀਡੀਓ ਬਣਾ ਲਈ ਜੀ ਪਾ।
ਕੀ ਨਾਮ ਬਾਈ ਤੁਹਾਡਾ?
ਕੀ ਨਾਮ ਬਾਈ ਦਾ?
ਰਾਜਾ, ਰਾਜਾ। ਕਿੰਨੇ ਕਿੱਲੇ ਮੱਕੀ ਬਾਈ ਦੇ?
ਇਹਦੇ 2 ਕਿੱਲੇ ਸੀ ਬਾਈ, ਇਹੀ 2 ਕਿੱਲੇ ਕਣਕ ਦੇ ਸੀ ਯਾਰ। ਰਾਜਾ ਬਾਈ ਇਹ ਮੰਡੀ ਤੋਂ ਵੈਸੇ। ਇਹਨਾਂ ਦਾ ਬਜ਼ੁਰਗ ਵੀ ਜਾਣੀ ਬਾਂਹ ਹੱਥ ਤੋਂ ਵੱਢਿਆ ਹੋਇਆ, ਗਰੀਬ ਪਰਿਵਾਰ ਆ। ਉਹ ਨਹੀਂ ਨਾ, ਚੁੱਪ ਕਰ ਜਾ ਬਾਈ, ਤੇਰੀ ਮਦਦ ਕਰਾਵਾਂਗੇ ਸਾਰਿਆਂ ਨੂੰ ਯਾਰ ਕਹਿ ਕੇ। ਹਾਂ।
ਹਾਂਜੀ ਪਿਆਰਿਓ, ਵੀਡੀਓ ਦੇਖੀ ਹੈ। ਦੇਖੋ ਕਿਸਾਨ ਜਿਹਦੀ ਥੋੜ੍ਹੀ ਕਿੱਲੇ ਕੁ ਜ਼ਮੀਨ ਸੀ ਤੇ ਉਹ ਵੀ ਸੜ ਕੇ ਸੁਆਹ ਹੋ ਗਈ ਹੈ ਤੇ ਧੀ ਰਾਣੀ ਬੇਟੀ ਜਿਹੜੀ ਹੈ ਉਹ ਆਪਣੇ ਪਿਓ ਨੂੰ ਹੌਸਲਾ ਦੇ ਰਹੀ ਹੈ। ਤੇ ਬਹੁਤ ਹੀ ਜ਼ਿਆਦਾ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ ਹੈ। ਕੁਦਰਤ ਦਾ ਕਹਿਰ ਕਹਿ ਲਓ, ਫਸਲਾਂ ਮੱਚ ਰਹੀਆਂ ਨੇ, ਤਬਾਹ ਹੋ ਰਹੀਆਂ ਨੇ। ਤੇ ਉਸ ਪਰਮੇਸ਼ਰ ਅੱਗੇ ਬੇਨਤੀ ਕਰੀ, ਸੱਚੇ ਪਾਤਸ਼ਾਹ ਕਿਰਪਾ ਕਰੋ, ਆਪਣੀ ਮਿਹਰ ਕਰੋ ਤੇ ਕਿਸਾਨਾਂ ਨੂੰ ਹੌਸਲਾ ਦਿਓ। ਤੇ ਤੁਸੀਂ ਜ਼ਰੂਰ ਸ਼ੇਅਰ ਕਰਿਓ ਇਸ ਵੀਡੀਓ ਨੂੰ। ਤੇ ਬਹੁਤ ਜ਼ਿਆਦਾ ਦੁੱਖ ਹੋਇਆ ਇਸ ਵੀਡੀਓ ਨੂੰ ਦੇਖ ਕੇ। ਤੁਸੀਂ ਵਿਚਾਰ ਵੀ ਜ਼ਰੂਰ ਦਿਓ ਆਪਣੇ ਕਮੈਂਟਾਂ ਰਾਹੀਂ।